ਅੱਜ ਦੋਸਤੋ ਆਪਾਂ ਘੁੰਮਾਂਗੇ ਹਵੇਲੀ। ਇੱਕ ਵਾਰ ਸਾਈਡ ਦਾ ਵਿਊ ਚੈੱਕ ਕਰੋ ਜੀ, ਕਿਆ ਬਾਤ ਹੈ ਵੀ, ਪੁਰਾਣੀਆਂ ਚੀਜ਼ਾਂ ਕਿਵੇਂ ਸਾਂਭ ਸੰਭਾਲ ਕੀਤੀ ਹੈ। ਆਟੋ ਖੜ੍ਹੇ ਨੇ ਉਸ ਤਰੀਕੇ ਨਾਲ, ਪੂਰੀ ਪੁਰਾਤਨ ਜਿਹੜੀ ਦਿੱਖ ਹੈ ਉਹ ਦੇਖ ਸਕਦੇ ਹੋ ਘੇਰੇ ਘੇਰੇ ਇੱਕ ਵਾਰ ਤੁਸੀਂ। ਆਹ ਦੇਖੋ, ਕਿਆ ਬਾਤ ਹੈ ਵੀ। ਇਹਨੇ ਸਾਡੇ ਸੱਭਿਆਚਾਰਕ ਜਿਹੜੇ ਸ ਚੀਜ਼ਾਂ ਸੰਭਾਲਣ ਵਾਲੀਆਂ ਸੀਗੀਆਂ, ਉਹ ਨੇ ਹਵੇਲੀ ਦੀਆਂ ਚੀਜ਼ਾਂ, ਪੁਰਾਤਨ ਚੀਜ਼ਾਂ। ਇਹ ਨੇ ਬਰਤਨ, ਪੁਰਾਤਨ ਜਿਹੜੇ ਬਰਤਨ, ਅਤੇ ਉਹ ਤੋਂ ਬਾਅਦ 'ਚ ਆਹ ਪੁਰਾਤਨ ਚੀਜ਼ਾਂ ਆ ਗਈਆਂ। ਅੱਗੇ ਸਪੀਕਰ ਹੁੰਦੇ ਸੀ ਪਹਿਲਾਂ ਇਹੋ ਜਿਹੇ, ਆਹ ਇਸ ਤਰੀਕੇ ਸੀਡੀਆਂ ਪੈਂਦੀਆਂ ਸੀ। ਆਹ ਅੱਗੇ ਪਾਣੀ ਆ ਗਏ, ਪੰਜ ਪਾਣੀ, ਬਿਆਸ, ਰਾਵੀ, ਇਹ ਸਾਰੇ ਤੇ ਲਿਖੇ ਹੋਏ ਨਾਲ ਚਨਾਬ, ਝੇਲਮ। ਇਸ ਤਰੀਕੇ ਨਾਲ ਆਹ ਘੜੇ ਦੇ ਲਿਖੇ ਹੋਏ ਨੇ, ਪਾਣੀ ਨੂੰ ਜਿਹੜਾ ਲਿਖਿਆ ਉਸ ਤਰੀਕੇ ਨਾਲ ਪੇਸ਼ ਕੀਤਾ ਇਹਨਾਂ ਨੇ। ਅੱਗੇ ਜਿਹੜੀ ਗਲੀ ਟਾਈਪ ਬਣਿਆ ਹੋਇਆ, ਉਹਦੇ 'ਚ ਇਕੱਲੇ ਇਕੱਲੇ 'ਤੇ ਲਿਖਿਆ ਹੋਇਆ ਵਾ, ਵਲੈਤੀ ਗੱਜਣ ਸਿੰਘ ਦਾ ਘਰ ਜਿਹੜਾ ਕਿ ਬਾਹਰ ਵਾਲੇ ਬੰਦੇ ਹੁੰਦੇ ਸੀ, ਵਲੈਤੀ ਜਾਂਦੇ ਉਹਨਾਂ ਨੂੰ। ਅਤੇ ਆਹ ਦੇਖੋ, ਉਹਨਾਂ ਦਾ ਅੱਗੇ ਘਰ ਬਣਾਇਆ ਹੋਇਆ ਉਸ ਤਰੀਕੇ ਦਾ ਇਹਨਾਂ ਨੇ, ਕਿਉਂਕਿ ਪੁਰਾਣੀ ਚੀਜ਼ ਨੂੰ ਦਿਖਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਚੇਅਰਾਂ ਪੁਰਾਣੀਆਂ ਪਈਆਂ ਹੋਈਆਂ ਨੇ। ਆਹ ਜ਼ਿਲ੍ਹੇ ਆਪਣੇ ਆ ਗਏ, ਮੋਗਾ, ਨਕੋਦਰ, ਨੂਰਮਹਿਲ, ਇੱਧਰ ਸਾਈਡ ਫਿਰੋਜ਼ਪੁਰ। ਅਤੇ ਉਹਨਾਂ ਨੇ ਜਿਹੜੀਆਂ ਮੇਨ ਮੇਨ ਸੀਗੇ, ਰੂਪਨਗਰ ਸਾਈਡ ਤੋਂ ਲਿਖਿਆ, ਸੁਲਤਾਨਪੁਰ ਲੋਧੀ, ਹਰੀਕੇ, ਉਹ ਚੀਜ਼ਾਂ ਸਾਰੀਆਂ ਲਿਖੀਆਂ ਹੋਈਆਂ, ਮਲੇਰਕੋਟਲਾ। ਅਤੇ ਅੱਗੇ ਚੱਲਦੇ ਆਪਾਂ, ਪੁਰਾਤਨ ਸਾਰੀ ਇੱਟ ਲੱਗੀ ਹੋਈ ਆ। ਅਤੇ ਆਹ ਦੇਖੋ, ਜਵਾਕ ਕਿੰਨੇ ਭਲੇ ਮਾਨਸ ਬਣ ਕੇ ਬੈਠੇ ਆ, ਇੰਨੇ ਸ਼ਰੀਫ ਬਣ ਕੇ ਬੈਠੇ ਆ ਨਾ। ਆਹ ਦੇਖੋ, ਹੁਣ ਵਾਲੇ ਤਾਂ ਤਾਂ ਡੈਸਕਾਂ 'ਤੇ ਬਹਿੰਦੇ ਨੇ, ਹੁਣ ਜਿਹੜੇ ਪਹਿਲੇ ਸੀ ਨਾ, ਇੱਦਾਂ ਟੀਚਰ ਪੜ੍ਹਾਉਂਦੇ ਸੀ ਇਹਨਾਂ ਨੂੰ। ਆਹ ਲਓ ਵੀ, ਮੁਰਗੇ ਬਣੇ ਜੇ ਇੱਧਰ। ਸਰਕਾਰੀ ਪ੍ਰਾਇਮਰੀ ਸਕੂਲ ਜੰਡਿਆਲਾ ਗੁਰੂ, ਦੂਸਰੀ ਕਲਾਸ। ਜਿਹੜਾ ਪਹਿਲਾਂ ਤੁਹਾਨੂੰ ਜਿਹੜਾ ਵਿਊ ਵਿਖਾਇਆ, ਮੈਡਮ ਪੜ੍ਹਾ ਰਹੇ ਆ ਅਤੇ ਬੱਚੇ ਸਾਈਡ 'ਤੇ ਬੈਠੇ ਹੋਏ ਨੇ, ਇੰਨੇ ਸ਼ਰੀਫ ਬਣ ਕੇ ਬੈਠੇ ਨੇ ਨਾ, ਦੇਖੋ ਕਿੱਡੇ ਕਿ ਜਿੱਦਾਂ ਪਤਾ ਕੁਝ ਨਹੀਂ ਹੁੰਦਾ ਇਹਨਾਂ ਨੂੰ। ਹੁਣ ਪਰਲੀ ਸਾਈਡ ਤੋਂ ਵਿਊ ਵੀ ਦਿਖਾਵਾਂਗਾ, ਉੱਧਰੋਂ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਇੱਧਰੋਂ ਆਸ। ਪਰ ਜਿਹੜੀ ਪੁਰਾਣੀ ਚੀਜ਼ ਨਾ, ਉਹ ਇੱਕ ਅਲੱਗ ਐਵੇਂ ਦੇ ਕਮਰੇ ਹੁੰਦੇ ਸੀ, ਬੋਰਡ ਲੱਗੇ ਹੁੰਦੇ ਸੀ, ਆਹ ਟੀਚਰ ਸਾਹਿਬ ਆਪਣੇ ਮਾਸਟਰ ਆ ਗਏ ਜੇ, ਇਹਨਾਂ ਮੁਰਗੇ ਬਣਾਏ ਨੇ ਬੱਚੇ, ਦਿਖਾਉਣਾ ਤੁਹਾਨੂੰ ਫਿਰ। ਆਹ ਦੇਖਿਓ ਥੱਲੇ, ਕੀ ਗਲਤੀ ਕੀਤੀ ਬਈ ਤੁਸੀਂ, ਇਹ ਹੋਮਵਰਕ ਨਹੀਂ ਕਰਕੇ ਆਏ ਆਪਦਾ, ਕਿਤਾਬਾਂ ਪਈਆਂ ਅਗਾੜੀ, ਹੁਣ ਇੱਦਾਂ ਪੜ੍ਹਾ ਰਹੇ ਨੇ। ਕਮੈਂਟ ਵਿੱਚ ਦੱਸਿਓ ਜੀ ਕਿਹੜੇ ਕਿਹੜੇ ਇੱਦਾਂ ਪੜ੍ਹਦੇ ਰਹੇ ਨੇ। ਡੰਡੇ ਕਿੰਨਾ ਖਾਧੇ, ਸਲੇਟਾਂ ਦੇ ਉੱਪਰ ਲਿਖੇ ਊੜੇ ਆੜੇ ਸਾਰੇ, ਸਲੇਟਾਂ ਪਈਆਂ ਅਗਾੜੀ। ਜਦੋਂ ਤੁਸੀਂ ਯਕਦਮ 'ਤੇ ਆਓਗੇ ਨਾ, ਤੁਹਾਨੂੰ ਇੰਝ ਲੱਗੇਗਾ ਕਿ ਬਿਲਕੁਲ ਰੀਅਲ ਦੇ ਵਿੱਚ ਬੈਠੇ ਹੋਏ ਨੇ। ਬਾਅਦ 'ਚ ਜਦੋਂ ਗੌਰ ਨਾਲ ਦੇਖੋਗੇ, ਫਿਰ ਪਤਾ ਲੱਗਦਾ ਕਿ ਆਹ 'ਚ ਆਹ ਦੇਖੋ, ਡੰਡਾ ਵੀ ਉੱਦਾਂ ਹੱਥ 'ਚ ਫੜਿਆ ਹੋਇਆ ਟੀਚਰ ਨੇ। ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਅਤੇ ਉਸ ਹਿਸਾਬ ਨਾਲ ਲਿਖਿਆ ਹੋਇਆ ਨਾਲ ਉਹਨਾਂ ਨੇ। ਆਹ ਦੇਖੋ, ਦੇਖ ਬਈ ਕਿਆ ਬਾਤ ਹੈ, ਹਵੇਲੀ ਬਣੀ ਹੋਈ ਹੈ, ਅੰਦਰ ਖਾਣ ਪੀਣ ਦਾ ਇੰਤਜ਼ਾਮ ਬਹੁਤ ਵਧੀਆ ਸੀ। ਡਾਕੀਆ ਡਾਕ ਲੈ ਕੇ ਆਇਆ। ਪੁਰਾਣੀਆਂ ਚੀਜ਼ਾਂ ਇੱਧਰ ਦੇਖੋ, ਸੁਨਿਆਰ ਆਪਣੇ ਵੇਖ ਲਓ, ਪੁਰਾ ਪੁਰਾਣੇ ਹੁੰਦੇ ਜਿਹੜੇ ਸੁਨਿਆਰੇ, ਇੰਨਾ ਸੋਨਾ ਲੱਗਾ ਹੋਇਆ ਉੱਤੇ। ਇਹ ਵੈਸੇ ਓਰੀਜਨਲ ਨਹੀਂ ਗਾ, ਆਰਟੀਫਿਸ਼ਅਲ ਜਿਹਾ ਹੈਗਾ, ਪਰ ਚੀਜ਼ ਉਹ ਬਣਾਈ ਉਹਨਾਂ ਨੇ, ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਚੀਜ਼ ਦਿਖਾਈ ਜਾਵੇ ਇੱਕ ਵਾਰ। ਅੱਗੇ ਮੈਂ ਚੱਲਦਾ ਲੈ ਕੇ ਤੁਹਾਨੂੰ ਰੋਜੋ। ਆਹ ਦੇਖੋ ਟੇਲਰ ਮਾਸਟਰ, ਅੱਜ ਟੇਲਰ ਮਾਸਟਰ ਆਪਣੇ ਹੁੰਦੇ ਜਿਹੜੇ, ਟੇਲਰ ਸੀ ਰਿਹਾ। ਇੱਕ ਸਾਲ ਦੇ ਵਿੱਚ ਸਿਰਫ ਇਹਨੇ ਇੱਕ ਮਿੰਟ ਆਹ ਕੱਪੜੇ ਇਕੱਲਾ ਚੇਂਜ ਕੀਤਾ ਗਾੜੀ ਉਹ, ਕਿਉਂਕਿ ਹਵੇਲੀ ਦੇ ਦੋਸਤੋ ਜਿਹੜੀ ਚੀਜ਼ ਆਪਾਂ ਕਹਿੰਦੇ ਨਾ ਗੱਲ ਕਰਦੇ ਆ, ਉਹ ਚੀਜ਼ ਹਵੇਲੀ ਆਪਾਂ ਨੂੰ ਦਿਖਾਉਣ ਵਾਸਤੇ ਕਿਵੇਂ ਪੁਰਾਣਾ ਸੱਭਿਆਚਾਰ, ਕਿਵੇਂ ਲੋਕ ਟੇਲਰ ਹੁੰਦੇ ਸੀਗੇ, ਉਹ ਚੀਜ਼ਾਂ ਨੇ। ਆਇਓ ਜੀ ਚੰਦਰ ਸਿੰਘ ਦੇ ਘਰੇ ਆ ਜਾਓ। ਕਿਆ ਬਾਤਾਂ ਵੀ, ਜਿਹੜੇ ਆਪਣੇ ਪੁਰਾਣੀਆਂ ਚੀਜ਼ਾਂ ਬਣੀਆਂ ਹੋਈਆਂ ਨੇ। ਆਹ ਦੇਖੋ ਤਾਰਾ ਚੰਦ, ਤਾਰਾ ਚੰਦ। ਆਹ ਹਵੇਲੀ ਫਿਰ ਬਾਹਰੋਂ ਆਏ ਨੇ। ਬਾਕੀ ਆ ਓਪਨ ਹੋਣ ਵਾਲੇ ਸੀ, ਥੋੜ੍ਹੇ ਟਾਈਮ ਨਾਲ ਪਹੁੰਚ ਗਏ ਸੀ। ਬਾਕੀ ਸਾਰਾ ਕੁਝ ਉਹਨਾਂ ਨੇ ਸਿਸਟਮ ਬੜਾ ਵਧੀਆ ਬਣਾਇਆ ਹੋਇਆ। ਅਤੇ ਆਹ ਪਰਲੀ ਸਾਈਡ 'ਤੇ ਵੇਖੋ ਵਿਊ, ਕਿਆ ਬਾਤ ਹੈ ਬਈ। ਆਹ ਦੇਖੋ ਪੁਰਾਣਾ ਸੱਭਿਆਚਾਰ, ਕਿਉਂਕਿ ਆਹ ਚੀਜ਼ਾਂ ਜਿਹੜੀਆਂ ਇਹ ਪਲਾਸਟਿਕ ਦੇ ਜਿਹੜਾ ਪੇਂਟ ਹੁੰਦਾ ਨਾ, ਉਹ ਪੇਂਟ ਵੱਜਾ ਹੋਇਆ ਜਿਹੜੀਆਂ ਪਿੱਛੇ ਇਮਾਰਤ ਦੇਖ ਰਹੇ ਜੇ। ਆਹ ਨਾਨਕਸਰੀ ਇੱਟ ਸਾਰੀ ਇੱਟ ਹੈ। ਕਿਆ ਬਾਤ ਬਈ, ਕਿਵੇਂ ਬਜ਼ੁਰਗ ਬਹਿੰਦੇ ਸੀ, ਪੁਰਾਣੇ ਡਿੱਕ ਲੱਗੇ, ਉਹ ਚੀਜ਼ਾਂ, ਉਹ ਸਿਹਰੇ ਲੱਗੇ ਪੁਰਾਣੇ, ਹਾਰ ਫੁੱਲਾਂ ਦਾ, ਪੈਸਿਆਂ ਦਾ। ਕਿਆ ਬਾਈ ਸੂਬੇਦਾਰ ਦਾ ਕਿਆ ਘਰ, ਸੂਬੇਦਾਰ ਦੇ ਘਰੇ ਇਸ ਤਰ੍ਹਾਂ ਅਲਮਾਰੀ ਹੁੰਦੀ ਸੀਗੀ ਅਤੇ ਆਹ ਚੀਜ਼ ਉਸ ਤਰ੍ਹਾਂ ਉਹਨੂੰ ਪੇਸ਼ ਕੀਤੀ ਹੋਈ ਹੈ। ਕਿਉਂਕਿ ਇੱਕ ਅਲੱਗ ਜਿਹੀ ਚੀਜ਼ ਦੇਖ ਵੇਖੋ ਨਾ ਕਿਵੇਂ ਇੱਕ ਸਕੂਨ ਜਿਹਾ ਮਿਲਦਾ। ਪੁਰਾਣੀਆਂ ਗੜਵੀਆਂ ਆ, ਕਹਿਣ ਦੇ ਭਾਂਡੇ ਹੁੰਦੇ ਸੀਗੇ ਪਿੱਤਲ ਦੇ, ਉਹ ਚੀਜ਼ਾਂ ਸਾਰੀਆਂ ਸਾਹਮਣੇ ਦੇਖੋ, ਚਾਹ ਦੇ ਰੱਖੇ ਹੋਏ ਨੇ, ਟੇਬਲ ਪੁਰਾਣਾ ਉਸ ਤਰੀਕੇ ਦਾ, ਬੈਕ ਸਾਈਡ 'ਤੇ ਸ ਸੰਦੂਕ ਪਿਆ ਹੋਇਆ, ਸੂਬੇਦਾਰ ਦਾ ਟਰੰਕ ਪਿਆ, ਅਤੇ ਉਹ ਚੀਜ਼ਾਂ ਬੜਾ ਕੁਝ ਸਿਸਟਮ ਚੀਜ਼ਾਂ ਤੋਂ ਹੋ ਗਿਆ। ਸੂਬੇਦਾਰ ਕਸ਼ਮੀਰ ਸਿੰਘ ਦਾ ਬਣਾਇਆ ਹੋਇਆ। ਆਹ ਗਲਾਸ ਰੱਖਣ ਵਾਸਤੇ, ਆਹ ਆਟੋ ਖੜ੍ਹਿਆ ਜਿਹੜਾ ਇਹਨਾਂ ਦਾ, ਜਿਹੜਾ ਪੁਰਾਣੇ ਆਟੋ ਹੁੰਦੇ ਸੀ ਨਾ ਜਿਹੜੇ ਅੱਜ ਵੀ ਦੇਖੋਗੇ ਤੁਸੀਂ ਮਾਲਵੇ ਏਰੀਏ 'ਚ ਅੱਜ ਵੀ ਚੱਲਦੇ ਨੇ ਇਹ ਆਟੋ। ਅਤੇ ਆਹ ਡੋਲੀ ਆ ਗਈ ਅੱਗੇ, ਆਹ ਡੋਲੀ ਲੈ ਕੇ ਆਉਂਦੇ ਸੀ ਨਾ ਜਾਂਦੇ ਆ ਉਹ ਚੀਜ਼ਾਂ। ਬੜਾ ਇੱਕ ਦੋਸਤੋ ਅਲੱਗ ਜਿਹਾ ਸਕੂਨ ਜਿਹਾ ਮਿਲਿਆ ਜਗ੍ਹਾ 'ਤੇ ਉੱਪਰ ਆ ਕੇ। ਅਤੇ ਖੂਹ ਬੈਕ ਸਾਈਡ 'ਤੇ, ਉਹ ਝੌਂਪੜੀ ਟਾਈਪ ਬਣਿਆ, ਪਿੱਛੇ ਗੱਡੀਆਂ ਨੇ ਹੂਟੇ ਲੈਣ ਵਾਸਤੇ ਜਵਾਕਾਂ ਦੇ। ਬਹੁਤ ਡਿਫਰੈਂਟ ਚੀਜ਼ ਹੈ। ਆਹ ਆਪਾਂ ਸਟਾਰਟ ਜਿੱਥੋਂ ਕੀਤਾ ਸੀ ਨਾ ਬਲੌਗ, ਉੱਥੋਂ ਆ ਬਲੌਗ ਦੀ ਸਟਾਰਟਿੰਗ ਇੱਥੋਂ ਹੈ ਕਿ ਹਵੇਲੀ ਜਿਹੜੀ ਹੈ ਜੰਡਿਆਲਾ ਗੁਰੂ ਦੀ। ਨੈਕਸਟ ਵੀਡੀਓ 'ਚ ਤੁਹਾਨੂੰ ਫੇਰ ਮਿਲਦੇ ਹਾਂ।